ਕਰਤਾ ਬੰਦੇ ਲਾਈਵ। ਇਹ ਠੀਕ ਤਾਂ ਹੈਗਾ, ਚੱਲ ਨਹੀਂ ਰਿਹਾ ਇਹ। ਅੱਛਾ, ਐਂ ਚੱਲੂ ਇਹ ਵੀ, ਐਂ ਐਂ ਚੱਲ ਪਿਆ। ਟਾਈਮ ਕਿੰਨਾ ਹੋਇਆ? 6:28, 2 ਮਿੰਟ ਨੇ। ਕੱਟੀ ਬੰਨ ਲਈ ਇੱਕ ਮਿੰਟ।
ਹਾਂਜੀ ਮਿੱਤਰੋ, ਆ ਜਾਓ ਫਿਰ, ਜੁੜ ਜਾਓ ਫਿਰ YouTube ਵਾਲੇ ਤਾਂ। ਇਹ ਰੱਖਣਾ ਪਊਗਾ। ਹਾਂਜੀ, ਕਿਹੜਾ ਭਰਾ ਜੁੜਿਆ ਜ਼ਰੂਰ ਦੱਸੋ ਕਮੈਂਟ ਕਰਕੇ।
ਖੜ ਜਾ ਜਰਾ, ਦੇਖਦੇ ਨਹੀਂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਭਰਾਵਾ? ਜਸ਼ਨਦੀਪ ਸਿੰਘ, ਕੀ ਹਾਲ ਹੈ ਜਸ਼ਨ ਵੀਰ?
ਸਤਿ ਸ਼੍ਰੀ ਅਕਾਲ ਦੋਸਤੋ,
ਠੀਕ ਠਾਕ ਹੋ?
ਹੋਰ।
YouTube ਤੇ Facebook ਤੇ ਦੋਨਾਂ ਦੀ ਲਾਈਵ ਚੱਲਦੀ ਆ ਅਵਤਾਰ ਪੰਗਵਾ 74 ਤੇ।
ਪਿੰਡ Tulewal ਤੋਂ ਚੁਆਈ ਦੀ ਵੀਡੀਓ ਲੈ ਕੇ ਹਾਜ਼ਰ ਹਾਂ।
ਬਾਈ ਦਾ ਵਿਹੜੇ 'ਚ
ਪਹਿਲੀ ਚੁਆਈ ਰਾਤ 6:30 ਵਜੇ ਖਾਲੀ ਕੀਤੀ ਸੀ ਮੱਝ।
ਕੋਮਲਟੀ ਦੌਲਤਪੁਰਾ,
BEANT ਵੀਰ ਦੀ ਮੱਝ ਹੈ, ਪਿੰਡ Tulewal, ਜ਼ਿਲ੍ਹਾ ਪਟਿਆਲਾ।
ਇਕਬਾਲ ਨੰਨੂ। ਹਾਂ ਵੀ ਨੰਨੂ, ਨੰਨੂ ਕਲੀਅਰ ਆ ਰਿਹਾ ਹੈ? ਦੱਸੀ।
ਹਾਂ ਜੀ, First Milking
ਇਹ ਖਾਲੀ ਹੋਣ ਤੋਂ ਬਾਅਦ ਪਹਿਲੀ ਚਵਾਈ ਹੈ।
ਰਾਤ ਖਾਲੀ ਹੋਣ ਤੋਂ ਦੁੱਧ ਕੱਢਿਆ ਸੀ ਮੱਝ ਨੇ 10 ਕਿਲੋ 450 ਗ੍ਰਾਮ।
ਅਮਰਜੀਤ ਸਿੰਘ ਸੰਧੂ, ਕੀ ਹਾਲ ਆ ਬਾਈ?
10 ਕਿਲੋ 450 ਗ੍ਰਾਮ ਤੇ ਖਾਲੀ ਹੋਈ ਸੀ। ਇਹ ਅੱਜ ਦੀ ਇਹਦੀ ਪਹਿਲੀ ਚਵਾਈ ਆ ਖਾਲੀ ਹੋਣ ਤੋਂ ਬਾਅਦ।
ਸਤਿ ਸ਼੍ਰੀ ਅਕਾਲ ਬਾਈ। ਹੋਰ ਰਮਨਜੀਤ ਕਿੱਦਾਂ ਵੀਰੇ? ਗੁਰਵਿੰਦਰ ਬੁੱਟਰ, ਕੀ ਹਾਲ ਆ ਭਰਾ?
ਜਸਵੀਰ ਸਿੰਘ, ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਠਾਕ ਹੋ? ਤੁਸੀਂ ਵੀ ਕਰੋ ਤਿਆਰੀ, ਤੁਹਾਡੇ ਵੀ ਕਰੀਏ ਲਾਈਵ। Thank you ਬਾਈ, ਬਹੁਤ ਵਧੀਆ ਉਪਰਾਲਾ, thank you ਬਾਈ। ਤੁਹਾਡੇ ਵਰਗੇ ਭਰਾਵਾਂ ਦੀ ਬਦੌਲਤ ਹੈ ਜੀ। ਤਰੁਣ ਸ਼ਰਮਾ।
ਹੈਪੀ, ਉਹ ਬਾਹਰੋਂ ਪੱਲਾ ਉਹ ਕਰ ਦੇ ਬੰਦ ਮਾੜਾ, ਹਵਾ ਆ ਰਹੀ ਉਧਰੋਂ।
ਬਾਹਰੋਂ ਜਾ ਕੇ ਕਰ ਦੀ ਬਾਈ।
ਉਧਰੋਂ ਹੀ ਕਰ ਦੇ, ਬਾਹਰੋਂ ਹੀ ਕਰ ਦੇ।
ਬਿਲਕੁਲ ਬਾਈ, ਬਿਲਕੁਲ। ਇੱਥੇ ਸਾਡੀ ਆਵਾਜ਼ ਤਾਂ ਸ਼ਾਇਦ ਘੱਟ ਹੀ ਆਉਂਦੀ ਹੋਵੇ, ਰੋਡ ਵਾਲੀ ਪੱਕੀ ਆਉਂਦੀ ਹੈ, ਕਿਉਂਕਿ ਰੋਡ 'ਤੇ ਸਾਧਨ ਹੀ ਇੰਨੇ ਲੰਘਦੇ ਨੇ। ਹੈਂ, ਬਿਲਕੁਲ ਨਾਲ ਬੈਠੇ ਰੋਡ ਦੇ। ਬੇਅੰਤ ਨੂੰ ਲੈ ਬੇਅੰਤ, ਤਰਨਵੀਰ ਸ਼ਰਮਾ ਆ ਗਿਆ ਲਾਈਵ 'ਚ, ਕਹਿੰਦਾ ਬੇਅੰਤ ਨੂੰ ਕਹਿ ਦੋ।
ਪਾਣੀ। ਹਾਂ।
ਤੇ ਤੇਰਾ ਭਾਈ ਜਾਣਕਾਰ ਹੋਣਾ ਤਰਨਵੀਰ ਸ਼ਰਮਾ।
ਹਾਂ।
ਮੈਂ ਕਿਹਾ ਕਹਿ ਤਾਂ ਲਾਤਾ ਵੀਰੇ ਸੁਨੇਹਾ, ਬਹੁਤ ਖੁਸ਼ੀ ਹੋਈ।
ਪਾਣੀ
Thank you ਵੀਰੇ, thank you. Saman ਬਲਿੰਗ, ਹਰਜਿੰਦਰ ਦਿੜਬੇ ਵਾਲਾ, ਸਮਨ ਕੀ ਹਾਲ ਹੈ ਜੀ? ਗੁੱਡ ਵੀਰੇ, ਗੁੱਡ। ਹੋਰ ਸਮਨ ਠੀਕ ਠਾਕ ਹੈ? ਕੋਈ ਨਾ, 10 ਮਿੰਟ ਬਾਅਦ ਚ ਹੀ ਕੱਢ ਲਈ ਧਾਰਾਂ ਤੂੰ, ਹਜੇ ਲਾਈਵ 'ਚ ਜੁੜਿਆ ਰਹਿ। ਮਾਈਕ
ਵਧੀਆ।
ਚੱਲ ਰਿਹਾ ਵੀਰੇ? ਹਾਂ, ਇੱਥੇ ਹੀ ਰੱਖੀ ਇਹਨੂੰ। ਬੇਅੰਤ ਨੂੰ ਕਹਿ। ਅੱਛਾ,
ਹਾਂ, ਮਿਲ ਗਿਆ ਸੀ ਮੈਂ ਤੇਰਾ?
ਤਾਂ
ਕਿੱਥੇ ਸੀ?
ਠੀਕ ਆ।
ਕੋਟੀ ਦੀ ਲੱਗਿਆ ਸੀ।
ਉੱਥੇ ਉੱਥੇ ਧਰ ਕੇ ਭੁੱਲ ਗਿਆ।
ਧਾਲੀਵਾਲ ਡੇਅਰੀ ਫਾਰਮ, ਕੀ ਹਾਲ ਆ ਧਾਲੀਵਾਲ ਸਾਹਿਬ? ਲਓ ਜੀ, ਬਾਲਟੀ ਜਿਹੜੀ ਉਹ ਖਾਲੀ ਦਿਖਾਤੀ ਬੇਅੰਤ ਨੇ, ਦੇਖ ਲਓ, ਕਰ ਲਓ ਚੈੱਕ ਵੀਰੇ। Thank you ਵੀਰੇ, thank you. ਕਰੋ ਜੀ ਸ਼ੁਰੂ। Thank you Dhaliwal.
ਤੁਹਾਡੇ ਵਰਗੇ ਭਰਾਵਾਂ ਦੀ ਬਦੌਲਤ ਹੀ ਆ। ਹਰਮੀਤ ਮੌਲਵੀ ਵਾਲਾ, ਹਰਮੀਤ ਕਿਵੇਂ ਆ ਭਾਈ, ਠੀਕ ਆ? ਬੁੱਲ ਦੀ ਤਾਂ ਬਾਅਦ ਚ ਦੱਸਾਂਗੇ ਸਮਨ, ਬੁੱਲ ਦੀ ਐਡ ਪਹਿਲਾਂ ਕਰੋ ਹੈ ਵੀ, ਮਤਲਬ ਮੱਝ ਦੀ ਐਡ ਨਾ ਕਰੋ ਜਿਹੜੀ ਦੁੱਧ ਕੱਢ ਰਹੀ ਹੈ। ਬੁੱਲ ਦੀ ਐਡ ਬਾਅਦ 'ਚ, ਤੈਨੂੰ ਪਤਾ ਨਾਲੇ ਆਪਾਂ ਬੁੱਲ ਦੀ ਐਡ ਕਿਸ ਹਿਸਾਬ ਨਾਲ ਕਰਦੇ। ਓਕੇ ਓਕੇ ਹਰਮੀਤ ਬਾਈ ਜੀ, ਆਵਾਜ਼ ਕਲੀਅਰ ਨਹੀਂ ਆ ਰਹੀ, ਰੁਕ ਰੁਕ ਕੇ ਆਉਂਦੀ ਹੈ। ਸ਼ਰਮਾ ਜੀ, ਇੱਥੇ ਰੋਡ ਆ ਨੇੜੇ ਇੱਕ, ਅਸੀਂ ਬਾਹਲੀ ਉੱਚੀ ਬੋਲਦੇ ਨਹੀਂ, ਮੱਝ ਡਿਸਟਰਬ ਹੁੰਦੀ ਹੈ, ਇਸ ਕਰਕੇ ਆਵਾਜ਼ ਥੋੜ੍ਹੀ ਰੁਕ ਰੁਕ ਕੇ ਆਉਂਦੀ ਹੋਣੀ। ਬਾਕੀ ਕਈ ਵਾਰ ਕੋਈ ਨੈਟਵਰਕ ਇਸ਼ੂ ਵੀ ਹੁੰਦਾ ਸਵੇਰੇ ਸਵੇਰੇ। ਇੱਧਰੋਂ ਤਾਂ ਕਲੀਅਰ ਆ ਸਾਡੇ ਵਾਲਾ ਦਾ, ਥੋੜ੍ਹਾ ਡਿਸਟਰਬ ਹੁੰਦੀ ਹੈ ਮੱਝ, ਇਸ ਕਰਕੇ ਥੋੜ੍ਹਾ ਆਰਾਮ ਨਾਲ ਹੀ ਬੋਲ ਰਹੇ ਹਾਂ ਆਪਾਂ। ਪੰਜਾਬ। ਉਹਨਾਂ ਬੇਅੰਤ ਨੂੰ ਪੁੱਛ ਕੇ ਦੱਸਾਂਗੇ ਬਾਅਦ ਚ ਵੀ ਕਿਹੜੇ ਬੁੱਲ ਦੀ ਆ ਇਹ। ਤੇ ਮੱਝ ਚੰਗੀ ਆ ਬਈ, 22-23 ਕਿਲੋ ਦੁੱਧ ਕੱਢਿਆ ਨਾਰਮਲ ਇਹਨੇ। ਤੇ ਹੁਣ ਲਾਈਵ 'ਚ ਦੇਖ ਲਾਂਗੇ, ਚਲੋ ਜਿੰਨਾ ਵੀ ਕੱਢਦੀ ਆ ਹਨਾ। ਹਜੇ ਸੂਈ ਨੂੰ ਵੀ ਬਾਹਲੇ ਦਿਨ ਨਹੀਂ ਹੋਏ। ਆ ਬੱਚਾ ਨਾਲ ਹੀ ਖੜਾ ਥੱਲੇ, ਆ ਦੇਖੋ ਰੌਂਚੀ ਆਉਂਦਾ ਹੋਇਆ ਉੱਪਰ। ਹਾਂ ਧਾਲੀਵਾਲ, ਉਹੀ ਹੈ, ਘੋੜਿਆਂ ਵਾਲਾ ਹੀ ਭਾਈ ਹੈ, ਇਕੱਠੇ ਹੋਏ ਹੋਣੇ ਕਿਸੇ ਮੇਲੇ ਤੇ। ਬੇਅੰਤ ਉਹੀ ਹੈ, ਮੇਰੇ ਤਾਂ ਨੇੜੇ ਹੀ ਹੈ ਇਹ। ਤੇ ਅਸੀਂ ਕਈ ਵਾਰ ਲੱਭਦੇ ਲੱਭਦੇ ਊਂ ਵੀ ਬੰਦੇ ਨੂੰ ਘੇਰਾ ਸਾਨੂੰ ਪਤਾ ਲੱਗਿਆ, ਮੈਂ ਕਿਹਾ ਕਿਤੇ ਡੋਲੀ ਭਾਈ ਜੀ ਕੋਲ Tulewal ਹਨਾ, ਇਹ ਵੀ ਉਹ Tulewal ਆਪਣੇ ਨੇੜੇ ਦੇ ਬੰਦੇ ਨੂੰ ਘੱਟ ਖੋਜਦਾ ਅਗਲਾ, ਕਿਉਂ ਗਗਨ? ਸਹੀ ਨੀ ਹੈਂ?
ਹੂੰ ਹੂੰ।
ਨੇੜੇ ਵਾਲੇ ਨੂੰ ਘੱਟ ਖੋਜਦਾ, ਉਹਨੂੰ ਐਂ ਹੁੰਦਾ ਵੀ ਅੱਛਾ ਇੱਥੇ ਵੀ ਆਇਆ ਕੋਈ, ਦੂਰ ਵਾਲੇ ਨੂੰ ਵੱਧ ਖੋਜਦਾ। ਮੰਨੂ ਬਾਜਵਾ, ਸੋ ਬੜਾ ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਲਈ। ਭੰਡੇ ਜੱਟ, ਕੀ ਹਾਲ ਆ ਜੀ? ਠੀਕ ਠਾਕ ਹੋ? ਰਮਿੰਦਰ ਸਿੰਘ। ਇੱਕ ਮਿੱਤਰੋ ਹੋਰ ਬੇਨਤੀ ਆ ਕਿ FMD ਦੀ ਜਿਹੜੀ ਵੈਕਸੀਨੇਸ਼ਨ ਹੈ ਉਹ ਸਾਰੇ ਪਿੰਡਾਂ 'ਚ ਤਕਰੀਬਨ ਹੋ ਰਹੀ ਹੈ ਅਤੇ ਉਹ ਜ਼ਰੂਰ ਲਵਾ ਲਿਓ। ਸਾਡੀ ਡਿਪਟੀ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਜੇ ਕੋਈ ਪਸ਼ੂ ਕਿਸੇ ਦਾ ਰਹਿੰਦਾ ਅਤੇ ਉਹ ਜਿਹੜੀ ਨੇੜੇ ਤੁਹਾਡੇ ਸੰਬੰਧਿਤ ਡਿਸਪੈਂਸਰੀ ਹੈ ਪਸ਼ੂ ਪਾਲਣ ਵਿਭਾਗ ਦੀ, ਅਤੇ ਉਹਦੇ ਤੋਂ ਜਾ ਕੇ ਜ਼ਰੂਰ ਵੈਕਸੀਨੇਸ਼ਨ ਜਿਹੜੀ ਆ ਉਹ ਲਵਾ ਲਿਓ। ਤਕਰੀਬਨ ਸਾਡੇ ਤਾਂ ਬਹੁਤ ਦੇਰ ਦੀ ਲਾ ਚੁੱਕੇ। ਬਾਕੀ ਇਹ ਹੈ ਕਈ ਪਿੰਡਾਂ ਦੇ ਵਿੱਚ ਨਾ ਸਟਾਫ ਦੀ ਕਮੀ ਹੈ, ਉੱਥੇ ਜ਼ਰੂਰ ਦੇਰ ਸਵੇਰ ਹੋਈ ਹੋਊਗੀ ਅਤੇ ਨਹੀਂ ਬਹੁਤ ਵਧੀਆ ਡਿਪਾਰਟਮੈਂਟ ਜਿਹੜਾ ਪਸ਼ੂ ਪਾਲਣ ਵਿਭਾਗ ਆ ਉਹ ਬਹੁਤ ਵਧੀਆ ਕੰਮ ਕਰ ਰਿਹਾ, ਜਿਨ੍ਹਾਂ 'ਚ ਡਾਕਟਰ ਜੀਵਨ ਗੁਪਤਾ ਨੇ ਆਪਣੇ ਪਟਿਆਲੇ ਜ਼ਿਲ੍ਹੇ ਦੀ ਸ਼ਾਨ ਨੇ, ਪੂਰੇ ਪੰਜਾਬ ਦੀ ਉਹ ਸ਼ਾਨ ਨੇ, ਅਤੇ ਉਹਨਾਂ ਨੇ ਫਾਰਮਰਾਂ ਨੂੰ ਬਹੁਤ ਜ਼ਿਆਦਾ ਮਤਲਬ ਅੱਗੇ ਲੈ ਕੇ ਆਉਣਾ। ਅੱਧੀ ਰਾਤ ਵੀ ਫੋਨ ਕਰੋ ਅਤੇ ਫੋਨ ਚੁੱਕ ਕੇ ਉਹਦਾ ਜਵਾਬ ਵੀ ਦਿੰਦੇ ਨੇ। ਅਤੇ ਕੱਲ੍ਹ ਡਿਪਟੀ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਹਰ ਤਰ੍ਹਾਂ ਨਾਲ ਤਿਆਰ ਹਾਂ, ਜੇ ਸਾਡੀਆਂ ਸੇਵਾਵਾਂ ਜਿੱਥੇ ਤੁਹਾਨੂੰ ਲੋੜ ਹੈ ਜ਼ਰੂਰ ਦੱਸੋ। ਅਤੇ ਬੜਾ ਵਧੀਆ ਲੱਗਿਆ। ਕੋਸ਼ਿਸ਼ ਕਰਾਂਗੇ ਆਪਾਂ ਡਿਪਟੀ ਸਾਹਿਬ ਦੀ ਇੱਕ ਵੀਡੀਓ ਬਣਾ ਕੇ ਵੀ ਪਾਉਂਦੇ ਹਾਂ, ਅਤੇ ਜਿਹੜੇ ਜਿਹੜੇ ਪਿੰਡਾਂ 'ਚ FMD ਦੀ ਵੈਕਸੀਨੇਸ਼ਨ ਨਹੀਂ ਲੱਗੀ ਉਹ ਲਗਵਾ ਲੈਣ। ਵੈਸੇ ਤਕਰੀਬਨ ਨੀਅਰ ਅਬਾਊਟ ਸਾਰਾ ਪੂਰਾ ਹੀ ਹੋ ਚੁੱਕਿਆ, ਕਈ ਜਗ੍ਹਾ ਸਟਾਫ ਦੀ ਕਮੀ ਹੋਣ ਕਾਰਨ ਥੋੜ੍ਹਾ ਅੱਗੇ ਪਿੱਛੇ ਹੋ ਸਕਦਾ, ਅਤੇ ਭਰਾ ਜ਼ਰੂਰ ਲਵਾਇਓ।
ਸੋ ਮਹਿਕਮਾ ਬਹੁਤ ਵਧੀਆ ਕੰਮ ਕਰਦਾ, ਬਹੁਤ ਹੀ ਮਿਲਣਸਾਰ ਡਾਕਟਰ ਨੇ, ਡਿਪਟੀ ਡਾਇਰੈਕਟਰ ਸਾਹਿਬ ਬਹੁਤ ਹੀ ਮਿਲਣਸਾਰ ਨੇ ਤੇ ਵਧੀਆ ਤਰੀਕੇ ਨਾਲ ਗੱਲ ਸੁਣਦੇ ਨੇ। ਉਹ ਕਈ ਵਾਰ ਉਨੀ ਇੱਕੀ ਕਿਤੇ ਕੋਈ ਮਾੜੀ ਮੋਟੀ ਦਿੱਕਤ ਆ ਵੀ ਜਾਂਦੀ ਹੈ, ਅਤੇ ਕੋਸ਼ਿਸ਼ ਕਰਿਆ ਕਰੋ ਜੇ ਨਹੀਂ ਮਤਲਬ ਤੁਹਾਨੂੰ ਸਰਕਾਰੀ ਅਵੇਲੇਬਲ ਹੁੰਦੀ ਅਤੇ ਪ੍ਰਾਈਵੇਟ ਵੀ ਵਾਇਲ ਕੋਈ ਬਾਹਲੀ ਮਹਿੰਗੀ ਨਹੀਂ ਹੈਗੀ, ਆਪਣੀ ਲੈ ਕੇ ਤੁਸੀਂ ਲਵਾ ਸਕਦੇ ਹੋ। ਅਤੇ ਵੈਕਸੀਨੇਸ਼ਨ ਜ਼ਰੂਰ ਕਰਾਇਆ ਕਰੋ ਸਮੇਂ ਸਮੇਂ 'ਤੇ, ਜਿਹੜੀ ਜਿਹੜੀ ਵੀ ਆਉਂਦੀ ਹੈ, ਅਲੱਗ ਅਲੱਗ ਡਿਜ਼ੀਜ਼ ਦੀ ਵੈਕਸੀਨੇਸ਼ਨ ਜਿਹੜੀ ਉਹ ਆਉਂਦੀ ਹੈ। ਚੀਨੀ ਆਲਾ। ਸੋ thank you ਜੀ, welcome. ਡਾਕਟਰ ਸਾਹਿਬ ਨੂੰ ਆਪਾਂ ਵਿੱਚ ਹੀ ਜੋੜ ਦਿੰਦੇ, ਮੇਰੇ ਯਾਦ ਨਹੀਂ ਰਿਹਾ, ਪਹਿਲਾਂ ਹੀ ਦੱਸ ਦਿੰਦੇ ਤਸਵੀਰ ਗੁਪਤਾ ਨੂੰ ਲਾਈਵ 'ਚ ਹੀ ਜੋੜ ਲੈਂਦੇ। Tiwana dairy farm, thank you ਜੀ। ਨਿਰਭੈ ਸਿੰਘ, ਸੱਪਾਂ ਵਾਲੀ, ਫਿਰੋਜ਼ਪੁਰ। ਕੀ ਹਾਲ ਹੈ ਨਿਰਭੈ ਵੀਰ?
Dairy farm ਦੇਸੀ ਟਰਾਲੀ। ਲਓ ਵੀ ਦੋਸਤੋ, ਚਵਾਈ ਲਗਭਗ
ਲਓ ਜੀ, ਤਕਰੀਬਨ ਕੰਪਲੀਟ ਹੋ ਚੁੱਕੀ।
ਕੰਪਲੀਟ ਦੇ ਨਜ਼ਦੀਕ, ਤੇ ਹੁਣ ਪੰਡਾ ਕਰਕੇ ਦੇਖਦੇ ਹਾਂ ਥੋੜ੍ਹਾ ਜਿਹਾ।
ਚੰਗੀ ਤਰ੍ਹਾਂ ਕਰ ਲਓ ਖਾਲੀ।
ਕਰਤੀ ਗੱਲ ਵੀਰੇ।
ਹੋ ਗਈ, ਮਾਰ ਦੇ ਦੋ ਧਾਰਾਂ। ਕਈ ਵਾਰ ਗ੍ਰਾਮਾਂ 'ਚ ਹੀ ਘੱਟ ਰਹਿ ਜਾਂਦਾ ਹੈ, ਇਹ ਉਹ ਉਨੀ ਕੁ ਗੱਲ ਤਾਂ ਪੂਰੀ ਕਰਦੀ ਹੈ।
ਹੂੰ। ਨਾ ਨਾ ਨਾ।
ਲਓ ਜੀ, ਮੈਂ ਫਰੇਮ 'ਚ ਦੂਰ ਨਾ ਜਾਈਂ ਬੇਅੰਤ, ਇੱਕ ਮਿੰਟ।
ਨਾ ਵੀਰੇ।
ਹਾਂ, ਲਓ ਵੀ ਮਿੱਤਰੋ, ਕੰਪਲੀਟ ਹੋ ਗਈ। ਦੱਸਿਓ ਵੀ ਫਰੇਮ 'ਚ ਨਜ਼ਰ ਆਉਂਦਾ ਜੇ ਕੋਈ ਕਮੀ ਪੇਸ਼ੀ ਆਪਾਂ ਸੈੱਟ ਕਰ ਲਾਂਗੇ।
ਇੱਕ ਮਿੰਟ।
ਹਾਂ, ਜ਼ੀਰੋ ਚੈੱਕ ਕਰਾ ਦੇ।
ਚਲੋ ਵੀ ਦੋਸਤੋ, ਜ਼ੀਰੋ ਕਰੋ ਚੈੱਕ।
ਲਓ ਜੀ, ਜ਼ੀਰੋ ਚੈੱਕ ਕਰ ਲਓ। ਠੀਕ ਹੈ ਜੀ,
ਚਲੋ ਜੀ, ਪਾਓ।
ਪਾਓ ਜੀ।
ਹੋ ਗਿਆ ਨਾ ਉਹੀ 10 ਗ੍ਰਾਮ ਦਾ।
ਹੂੰ।
ਮੈਂ ਕਹਿੰਦਾ ਸੀ ਵੀ ਖਿੱਚ ਲਾ ਦੋ ਧਾਰਾਂ ਹੋਰ।
ਲਓ ਜੀ ਮਿੱਤਰੋ,
ਨਾ, ਕੋਈ ਨਹੀਂ, ਕੋਈ ਨਹੀਂ।
ਨਹੀਂ ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਦੁੱਧ ਕੱਢਿਆ।
9 ਕਿਲੋ 790 ਗ੍ਰਾਮ।
ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਪ੍ਰੇਮ? ਜਗਸੀਰ, 9 ਕਿਲੋ 790 ਗ੍ਰਾਮ ਹੈ ਜੀ, ਬਹੁਤ ਵਧੀਆ ਪ੍ਰਦਰਸ਼ਨ ਹੈ ਜੀ। ਤੇ ਇੱਕ ਆਮ ਫਾਰਮਰ ਹੈ, ਕੋਈ ਐਕਸਟਰਾ ਆਰਡੀਨਰੀ ਕੁਝ ਨਹੀਂ ਕਰਨ ਵਾਲਾ, ਤੇ ਬਹੁਤ ਵਧੀਆ ਦੁੱਧ ਜਿਹੜਾ ਉਹ ਕੱਢਿਆ ਏ ਖਾਲੀ ਹੋਣ ਤੋਂ ਬਾਅਦ first time, 9 kilo 790 gram. Manjeet Singh Cheema, Jagsir, good morning ਜੀ। ਬਹੁਤ ਵਧੀਆ ਪ੍ਰਦਰਸ਼ਨ ਹੈ।
ਲਓ ਵੀ ਦੋਸਤੋ, ਇਹ ਰੂਟੀਨ ਦਾ ਹੀ ਦੁੱਧ ਹੈ ਮੱਝ ਦਾ, ਆਮ ਚੱਲ ਕੇ ਕੋਈ ਇਹਦੇ ਤੇ ਐਕਸਟਰਾ।
ਮਤਲਬ ਕੋਈ ਐਕਸਟਰਾ ਆਰਡੀਨਰੀ ਵਾਲੀ ਸੇਵਾ ਨਹੀਂ ਹੈਗੀ ਤੇ ਆਮ ਹੀ ਹੈ, ਬੇਅੰਤ ਨੂੰ ਪਤਾ ਹੀ ਹੈ ਹਨਾ।
ਹਾਂ,
ਇਹ ਤਾਂ ਘੋੜਿਆਂ ਦਾ ਵਪਾਰੀ
ਹੂੰ।
ਬਾਕੀ ਵੀਰ ਦਾ ਉਪਰਾਲਾ, ਵੀਰ ਦਾ ਸ਼ੌਂਕ
ਹੈ ਔਰ ਘੋੜਿਆਂ ਦਾ ਸ਼ੌਕੀਨ ਹੈ, ਕਿਉਂਕਿ ਸਾਰਾ ਕੰਮ ਹੀ ਤਕਰੀਬਨ ਘੋੜਿਆਂ ਦਾ। ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਇੱਥੇ ਇੱਕ ਤਾਂ ਆਹ ਖੜਾ ਹੈ ਨਾ, ਬਾਕੀ ਦੂਜਾ ਫਾਰਮ ਆ, ਉਹ ਤੁਹਾਨੂੰ ਫੇਰ ਦਿਖਾਵਾਂਗੇ।
ਆ ਮੱਝ ਆ ਵੀਰੋ,
ਤੇ ਬੇਅੰਤ ਕਿਹੜੇ ਦੀ ਹੈ ਪਤਾ ਹੈ ਮੱਝ ਕਿ ਮੈਂ ਤਾਂ ਆਈ ਸੀ ਹਨਾ?
ਮੱਝ ਦਾ ਨਹੀਂ ਪਤਾ ਵੀਰੇ। ਹਾਂ।
ਹਾਂ, ਉਹ ਪੁੱਛ ਰਿਹਾ ਸੀ ਕੋਈ ਬਾਈ।
ਉਸਾਰੀ ਲੰਬਾਈ ਬਹੁਤ ਸੋਹਣੀ ਆ ਮੱਝ ਦੀ
ਨਾ, ਮੱਝ ਦਾ ਨਹੀਂ ਪਤਾ ਵੀਰੇ, ਮੱਝ ਦਾ ਆਪਾਂ ਦੇਖ ਕੇ ਬੋਲਦੀ ਹੈ, ਥੋੜੀ ਨਾ
ਹਾਂ,
ਤੇ ਗਰਦਨ ਦੀ ਕੁਆਲਿਟੀ
ਡਰਦੀ ਜ਼ਿਆਦੇ ਆ ਇਹਨੂੰ।
ਇਹ ਬਾਈ ਲੱਗ ਹੀ ਰਿਹਾ ਉਹ।
ਹਾਂ,
ਹਾਂ, ਉਹ ਡਰ ਜਾ
ਸੋਹਣਾ ਦੁੱਧ ਹੁੰਦਾ
ਰੂਟੀਨ 'ਚ ਇਹ
ਥੋੜਾ
ਬੰਦੇ ਨੂੰ ਉਪਰਾ
ਮਤਲਬ
ਮੰਨ
ਕਰਦੀ ਆ।
10:30 10:30 ਡੰਗ ਦਾ ਕੱਢੀ ਜਾਂਦੀ ਆ।
ਨਹੀਂ ਰਹੀ ਹੈ। ਹਾਂ ਹਾਂ ਹਾਂ, ਨਹੀਂ ਖੈਰ ਵਧੀਆ ਪ੍ਰਦਰਸ਼ਨ ਆ ਬਾਈ, ਬਹੁਤ
ਤੇ ਥੋੜਾ ਜਿਹਾ ਹੋ ਜਾਂਦਾ। ਹੂੰ।
ਤੇ ਆਹ
ਵਧੀਆ ਦੁੱਧ ਕੱਢਿਆ।
ਬਾਕੀ ਸ਼ਾਮ ਨੂੰ ਜੇ ਦੋ ਚਵਾਈਆਂ ਆਪਣੀਆਂ ਪਈਆਂ ਨੇ।
ਸੋਹਣੇ ਘੋੜੇ ਜ਼ਿਆਦਾਤਰ ਵੀਰ ਨੇ ਫੈਂਸੀ ਘੋੜੇ ਰੱਖੇ ਹੋਏ ਨੇ ਤੇ ਮੱਝਾਂ ਦਾ ਹਾਲੇ ਨਵਾਂ ਨਵਾਂ
ਪੰਜਾਂ ਨੇ, ਕੋਈ ਨਹੀਂ, ਕੋਈ ਇਹ ਤਾਂ ਵਧਾ ਜਾਂਦੀ ਹੁੰਦੀ ਆ।
ਹਾਂ ਹਾਂ।
ਥੋੜ੍ਹਾ ਸ਼ੌਂਕ
ਹੁਣ ਆਹ ਲੈ 10-20 ਗ੍ਰਾਮ ਤਾਂ ਨਾ ਐਂ ਛੱਡ ਦਿੰਦੇ ਹਾਂ ਅਸੀਂ, ਤੇ ਜਿਹੜੇ ਹੁਣ ਖੁਰਚਣ ਵਾਲੇ ਨੇ ਉਹ ਤਾਂ ਪੂਰਾ ਖੁਰਚ ਕੇ ਦਿਖਾ ਦਿੰਦੇ ਨੇ, ਠੀਕ ਹੈ ਨਾ।
ਲੱਗਿਆ ਤੇ ਹੁਣ ਵਧਾਊਗਾ ਕੰਮ
ਤੇ ਬਹੁਤ ਵਧੀਆ ਪ੍ਰਦਰਸ਼ਨ ਆ ਬਾਈ ਫੇਰ ਵੀ।
ਤੇ ਬਹੁਤ ਚੰਗਾ ਪ੍ਰਦਰਸ਼ਨ ਕਰਿਆ ਵੀਰ ਨੇ।
ਦੋ ਚਵਾਈਆਂ ਹੋਰ ਕਰਾਂਗੇ ਦੁੱਧ ਖਾਲੀ ਪੀਣੇ।
ਹਾਂਜੀ ਹਾਂ, ਦੋ ਚਵਾਈਆਂ ਜਿਹੜੀਆਂ ਹੋਰ
ਤੇ ਸ਼ਾਮ ਦੀ ਤੇ ਸਵੇਰ ਦੀ ਚਵਾਈ ਹੋਰ ਰਹਿ ਗਈ, ਫਿਰ ਫਾਈਨਲ ਦੁੱਧ ਤੁਹਾਨੂੰ ਦੱਸਾਂਗੇ।
ਆ ਲਓ।
ਤੇ ਖਾਲੀ ਹੋਣ ਸਮੇਂ ਦਾ 10 ਕਿਲੋ 450 ਗ੍ਰਾਮ ਸੀ ਤੇ ਹੁਣ ਦਾ ਦੁੱਧ ਹੋਇਆ 9 ਕਿਲੋ 790 ਗ੍ਰਾਮ।
ਬਾਕੀ ਕੁਆਲਿਟੀ ਬਹੁਤ ਵਧੀਆ ਮੱਝ ਦੇ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਹੈ ਨਾ। ਥੋੜਾ ਡਰਦੀ ਵੀ ਔਪਰਾ ਕਰਦੀ ਹੈ, ਬੋਲਣ ਕਰਕੇ ਤੁਹਾਨੂੰ ਪਤਾ ਥੋੜੀ ਦਿੱਕਤ ਹੁੰਦੀ ਹੈ ਇਸ ਕਰਕੇ। ਚੀਮਾ ਸਾਹਿਬ thank you ਵੀਰੇ।
ਠੀਕ ਹੈ, ਧੰਨਵਾਦ ਦੋਸਤੋ, ਮਿਲਦੇ ਹਾਂ ਸ਼ਾਮ ਨੂੰ 6:30 ਵਜੇ ਦੂਜੀ ਚਵਾਈ ਦੇ ਨਾਲ।
ਦੇਖੋ ਇੱਕ ਆਹ ਵਸ ਨਾਲ ਬੱਚੀ ਖੜੀ ਹੈ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਦੇ ਲਈ, ਤੇ thank you ਜੀ।
ਕਰਦੇ ਫਿਨਿਸ਼ ਪਿੰਦੇ। ਇਹ ਤੇ ਘੱਟ ਜੀ।